ਜੀ ਐ ਪਹਿਲੀਆਂ ਜਿਹੜੀਆਂ 10 ਘੋੜੀਆਂ ਆਉਣਗੀਆਂ ਉਹਨਾਂ ਤੇ ਕਾਲੇ ਕਾਂਟੇ ਦਾ ਪਿੰਡ ਬਹਿਬਲ ਇਹਦੇ ਜਮਾ ਉਹ ਥੋੜਾ ਸਾਈਡ ਤੇ ਆ, ਮੈਂ ਰੋਡ ਦੇ ਆਪਣੇ ਨੇੜੇ ਆ ਜਾਂਦਾ ਬਕਰਾਲੀ ਬਹਿਬਲ ਦੇ ਵਿੱਚ।
ਹਾਂਜੀ,
ਫਿਰ ਵੀ ਮੈਂ ਮੇਲਾ ਦੇਖ ਕੇ ਆਇਆ ਸੀਗਾ ਜਨਵਰੀ 'ਚ ਹੀ।
ਮੁਕਤਸਰ ਦਾ ਬਾਈ।
ਮੁਕਤਸਰ ਦਾ, ਹਾਂਜੀ। ਉਹ ਵੀ ਐ ਸੀ ਬੈਂਕ 'ਚੋਂ ਬੰਕ ਮਾਰ ਕੇ ਗਏ ਸੀ, ਘੁੰਮ ਕੇ ਦੇਖਣ ਗਏ।
ਠੀਕ ਹੈ ਜੀ।
ਇੱਕ ਦੋ ਸੱਜਣਾ ਨੇ ਥੋੜੀ ਠੋਕਰ ਮਾਰੀ ਕਰਕੇ ਦੇਖਾਂਗੇ, ਮੰਨ ਲਓ ਸਾਹਨ ਤਿਆਰ ਕਰਦੇ, ਉਹ ਕਿਤੇ ਨਾ ਕਿਤੇ ਦਿਲ 'ਚ ਘਰ ਕਰ ਗਈ ਗੱਲ।
ਅੱਛਾ ਬਾਈ।
ਦਿਲ 'ਚ ਰੱਖ ਕੇ ਆ ਮਿਹਨਤ ਵਧਾ ਦਿਓ, ਅਗਲੇ ਨੂੰ ਬੋਲ ਕੇ ਨਾ ਦੱਸੋ, ਪਤਾ ਲੱਗ ਜੇ ਵੀ ਇੱਕ ਸਾਹਮਣੇ ਵਾਲੇ ਨੂੰ ਕਿਹੜੀ।
ਹੂੰ ਹੂੰ ਹਾਂ। ਦੇਵਰਾਜ ਰਣੀਆ, ਉਸ ਦਾ ਪੁੱਤ ਦਿਖਾਉਣਾ ਅੱਜ ਤੁਹਾਨੂੰ, ਬਿਲਕੁਲ ਨਵੀਂ ਉਮਰ ਦਾ, ਓਪਨ ਫੋਰ ਸਟੱਡ ਕਰਨ ਲੱਗੇ ਆਪਾਂ। ਤੇ DNA registered ਆ ਇਹ ਵਛੇਰਾ। ਇਹਦੇ ਪਾਸਪੋਰਟ ਦੀ ਫੋਟੋ ਆ ਵਿੱਚ ਮੈਂ ਲਾਤੀ, ਤੇ ਮਾਂ ਤੇ ਪਿਓ ਵਾਲੇ ਪਾਸਿਓਂ ਦੋਵੇਂ ਪਾਸੋਂ ਇਹ DNA registered ਆ। ਇਹਦੀ ਮਾਂ ਵੀ ਬਾਈ ਕਹਿੰਦਾ ਬਹੁਤ ਵੱਡੇ ਕੱਦ ਦੀ ਘੋੜੀ ਆ, ਤਕਰੀਬਨ 66 ਇੰਚ ਦੀ ਘੋੜੀ ਆ ਇਹਦੀ ਮਾਂ। ਤੇ ਇਸ ਵਛੇਰੇ ਦਾ ਨਾਂ ਜੀ Aliraj, Devraj Rania ਦਾ ਪੁੱਤ ਹੋ ਗਿਆ। ਅਜੇ ਬਿਲਕੁਲ ਨਵੀਂ ਉਮਰ ਦਾ ਹੀ ਆ, ਬਾਈ ਕੋਲ ਥੋੜਾ ਸਮਾਂ ਪਹਿਲਾਂ ਹੀ ਆਇਆ। ਥੋੜਾ ਜਿਹਾ ਲਿੱਸਾ ਜ਼ਰੂਰ ਆ, ਬਾਈ ਕਹਿੰਦਾ ਕੋਈ ਗੱਲ ਨਹੀਂ, ਹੌਲੀ ਹੌਲੀ ਸੈੱਟ ਕਰ ਲਾਂਗੇ। ਆਉਣ ਸਾਰ ਬੱਚੇ ਨੇ ਥੋੜੇ ਦਿਨ ਦਿਲ ਨਹੀਂ ਲਾਇਆ ਹੈਗਾ, ਇਸ ਕਰਕੇ ਥੋੜਾ ਜਾਨਵਰ ਕਈ ਵਾਰ ਫਿੱਕਾ ਪੈ ਜਾਂਦਾ। ਅਜੇ ਤਾਂ ਬੱਚੇ ਹੀ ਆ, ਬਾਕੀ ਅਜੇ ਘੋੜਾ ਤਾਂ ਬਣਨਾ ਇਹਨੇ। ਇਹਦੀ ਮਾਰਕਿੰਗ ਦੇਖੀ ਆਪਾਂ, ਮਾਰਕਿੰਗ ਵੀ ਬਹੁਤ ਪਿਆਰੀ ਆ। ਮੱਥੇ ਬਰੀਕ ਜਿਹਾ ਪਟਾ ਤੇ ਦੋ ਪੈਰ ਚਿੱਟੇ ਆ। ਕੰਨ ਕਣੌਤੀ ਦਾ, ਮੂੰਹ ਮਹਾਂਦਰੇ ਦਾ ਬਹੁਤ ਸੋਹਣਾ ਆ। ਤੁਸੀਂ ਕੰਨ ਦੇਖੋ ਕਿਵੇਂ ਟਿੱਪ ਨੂੰ ਟਿੱਪ ਮਿਲਾਉਂਦਾ, ਬਹੁਤ ਖੂਬਸੂਰਤ ਆ। ਪਹਿਲੀਆਂ 10 ਘੋੜੀਆਂ ਤੇ ਵਿਸ਼ੇਸ਼ ਆਫਰ ਰੱਖਿਆ ਬਾਈ ਜਸਵੰਤ ਨੇ। ਕੀ ਆਫਰ ਰੱਖਿਆ ਉਹ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। Aliraj ਆਪਾਂ ਤੁਹਾਨੂੰ ਦਿਖਾਤਾ, ਓਪਨ ਫੋਰ ਸਟੱਡ ਆ ਇਹ। ਤੇ ਦੂਜਾ ਵਛੇਰਾ ਇਹ ਤੁਹਾਨੂੰ ਦਿਖਾ ਰਹੇ ਆਪਾਂ, ਇਹ ਬਾਈ ਨੇ ਗੁਰੂ ਮਹਾਰਾਜ ਨੂੰ ਭੇਟ ਕਰਨਾ। ਬਾਈ ਤਾਂ ਕਹਿੰਦਾ ਵੀ ਵੀਡੀਓ ਦੀ ਬਣਾਉਣ ਨੂੰ ਰਹਿਣ ਦਿਓ, ਪਰ ਫਿਰ ਵੀ ਮੈਂ ਇਹਦੇ ਵੱਲ ਵੀ ਕੈਮਰਾ ਘੁਮਾਤਾ। ਇਹ ਵੀ ਬਹੁਤ ਚੰਗਾ ਬੱਚਾ ਬਾਈ ਤਿਆਰ ਕਰ ਰਹੇ ਨੇ, ਇਹ ਬਾਈ ਨੇ ਦਲ ਪੰਥ ਨੂੰ ਦੇਣਾ, ਬਹੁਤ ਖੂਬਸੂਰਤ ਬੱਚਾ ਇਹ ਵੀ। ਤੇ ਆਜੋ ਹੁਣ ਤੁਹਾਨੂੰ ਮੈਂ ਦੂਜਾ ਵਛੇਰਾ ਦਿਖਾਉਣਾ, ਗੁਲਾਬ। ਇਹ ਚੈਂਪੀਅਨ ਘੋੜੇ Jaiveer ਦਾ ਬੱਚਾ, ਜਿਹੜਾ ਘੋੜਾ ਪਿੰਡ ਵਣਚੜੀ ਬਾਬਾ ਕਵਲਜੀਤ ਸਿੰਘ ਜੀ ਕੋਲ ਆ। ਬਹੁਤ ਚੰਗੇ ਬੱਚੇ ਪੈਦਾ ਕੀਤੇ ਆ Jaiveer ਘੋੜੇ ਨੇ ਵੀ, ਤੇ ਉਹਦਾ ਇੱਕ ਬਹੁਤ ਹੀ ਬਿਹਤਰੀਨ ਰਿਜ਼ਲਟ। ਇਹਦੀ ਗਰਦਨ ਦੇਖੀਏ ਆਪਾਂ, ਪਿੱਠ ਪੁੜਾ ਦੇਖੀਏ ਤਾਂ ਬਹੁਤ ਚੰਗਾ, ਪੂਰਾ ਮਜ਼ਬੂਤ ਘੋੜਾ ਬਣੂਗਾ ਇਹ। ਤੇ ਥੋੜਾ ਜਿਹਾ ਅੜੀਅਲ ਹੈਗਾ ਜ਼ਰੂਰ, ਬਾਈ ਕਹਿੰਦਾ ਥੋੜਾ ਗਰਮ ਸੁਭਾਅ ਦਾ, ਪਰ ਸਟਰਕਚਰ ਪੱਖੋਂ ਬਹੁਤ ਮਜ਼ਬੂਤ ਆ। ਗਰਦਨ ਗੁਰਦਨ ਬਹੁਤ ਚੰਗੀ ਆ ਵਛੇਰੇ ਦੀ, ਪਿੱਠ ਪੁੜਾ ਬਹੁਤ ਵਧੀਆ ਇਹਦਾ। ਤੇ ਇਹਦੀ ਸਟੱਡ ਸਰਵਿਸ ਵੀ ਬਾਈ ਨੇ ਓਪਨ ਕਰਤੀ, ਤੇ ਸੇਮ ਜਿਹੜਾ ਮਾਰਵਾੜੀ ਵਛੇਰੇ ਤੇ ਆਫਰ ਰੱਖਿਆ ਵੀ ਪਹਿਲੀਆਂ 10 ਘੋੜੀਆਂ ਨੂੰ ਵਿਸ਼ੇਸ਼ ਛੂਟ ਆ, ਉਹੀ ਸੇਮ ਆਫਰ ਇਸ ਵਛੇਰੇ ਤੇ ਵੀ ਆ, ਗੁਲਾਬ ਤੇ। ਇਹ ਬਾਈ ਨੇ ਬਹੁਤ ਛੋਟੀ ਉਮਰ ਦਾ ਖਰੀਦਿਆ ਸੀ ਆਪਦੇ ਫਾਰਮ ਤੇ। ਆ ਜਾਓ ਹੁਣ ਤੁਹਾਡੀ ਹੁਣ ਗੱਲਬਾਤ ਕਰਾਉਂਦੇ ਹਾਂ। ਤੇ ਜਿਹੜੇ ਦੋਸਤ ਆਪਣੇ ਚੈਨਲ ਤੇ ਪਹਿਲੀ ਵਾਰ ਆਇਆ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ, ਕਮੈਂਟ ਕਰਕੇ ਆਪਣੀ ਰਾਏ ਦੇ ਦਿਓ, ਤੇ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਬਾਕੀ ਜਿਹੜੇ ਘੋੜੇ ਪ੍ਰੇਮੀ ਨੇ ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਜਾਂਦੀ ਆ। ਆਜੋ ਹੁਣ ਤੁਹਾਡੀ ਕਰਾਉਣਾ ਬਾਈ ਨਾਲ ਗੱਲਬਾਤ, ਸੁਣਦੇ ਆ ਉਹਨਾਂ ਦੇ ਘੋੜਿਆਂ ਬਾਰੇ ਤਜਰਬੇ, ਘੋੜਿਆਂ ਦੇ ਸਫ਼ਰ ਬਾਰੇ, ਉਹਨਾਂ ਬਾਰੇ ਗੱਲਾਂ ਬਾਤਾਂ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਪਿੰਡ ਰਾਮਸਰ ਕੋਠੇ, ਜ਼ਿਲ੍ਹਾ ਫਰੀਦਕੋਟ। ਆਪਣੇ ਨਾਲ ਬਾਈ ਜਸਵੰਤ ਸਿੰਘ ਨੇ ਤੇ ਅੱਜ ਤੁਹਾਨੂੰ ਦੋ ਨਵੀਂ ਉਮਰ ਦੇ ਬਛੇਰੇ, ਬਹੁਤ ਹੀ ਖੂਬਸੂਰਤ, ਇੱਕ ਨੁਕਰਾ ਤੇ ਇੱਕ ਮਾਰਵਾੜੀ, ਉਹ ਦਿਖਾਉਣੇ, ਉਹਨਾਂ ਬਾਰੇ ਗੱਲਬਾਤ ਕਰਾਂਗੇ, ਬਾਈ ਦੇ ਘੋੜਿਆਂ 'ਚ ਸਫ਼ਰ ਬਾਰੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਵੀਰ ਬਾਈ ਬੇਅੰਤ, ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ ਪਿੰਡ ਆਉਣ ਤੇ ਵੀਰ ਜੀ।
ਧੰਨਵਾਦ ਵੀਰਾ। ਪਹਿਲਾਂ ਤਾਂ ਵੀਰਾ ਜੀ ਤੁਹਾਨੂੰ ਬਹੁਤ ਬਹੁਤ ਵਧਾਈਆਂ ਨੇ, ਕਿਉਂਕਿ ਦੋਵੇਂ ਬਛੇਰੇ, ਇੱਕ ਮਾਰਵਾੜੀ ਤੇ ਇੱਕ ਨੁਕਰਾ, ਬਹੁਤ ਹੀ ਸੋਹਣੇ ਆ ਜੀ ਦੋਵੇਂ ਬਛੇਰੇ ਤੁਹਾਡੇ।
ਇਹ ਬਛੇਰੇ ਤੁਹਾਡੇ ਸਾਡਾ ਦਿੰਦੇ ਆ, ਸੇਵਾ ਲੱਗੀ ਹੋਈ ਜੀ ਵਾਹਿਗੁਰੂ ਨੇ।
ਨਹੀਂ ਨਹੀਂ, ਸਾਰੀ ਆਪਾਂ ਸੇਵਾਦਾਰ ਆ ਘੋੜਿਆਂ ਦੇ ਵੀਰੇ।
ਹਾਂਜੀ ਹਾਂਜੀ।
ਤੇ ਪਹਿਲਾਂ ਜਿਹੜਾ ਆਪਣਾ ਵੀਰੇ ਮਾਰਵਾੜੀ ਹੈ ਜੀ, ਤੇ ਇਹਦਾ ਕੀ ਖਾਨਦਾਨ ਆ ਬਾਈ, ਕੀ ਉਮਰ ਹੈ ਇਸ ਬਛੇਰੇ ਦੀ?
ਹਾਂਜੀ ਹਾਂਜੀ। ਵੀਰ ਜੀ ਦੋ ਦੰਦ ਲੱਗਿਆ, 29 ਕੁ ਮਹੀਨੇ ਉਮਰ ਆ ਵੀਰੇ ਦੀ।
ਜੀ।
ਇਹ ਦੇਵਰਾਜ ਰਣੀਆਂ ਦੇ ਬੱਚਾ ਜੀ, ਦੇਵਰਾਜ ਦਾ ਰਣੀਆਂ ਜਿਹੜਾ ਜੀ, ਤੇ ਮਾਂ ਇਹਦੀ ਆਲੀਸ਼ਾਨ ਲਾਈਨ ਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਤੇ ਜਿਹੜਾ ਇਹਦਾ ਹਾਈਟ ਆ ਜੀ ਸਕੇਲ ਵਾਲੀ ਜੀ 65 ਇੰਚ ਹੈ ਜੀ।
ਹਾਂਜੀ ਹਾਂਜੀ, 65 ਇੰਚ ਹਾਈਟ ਹੋ ਗਈ।
ਤੇ ਇਹਦਾ ਜੀ DNA registered ਆ ਜੀ, ਪਾਸਪੋਰਟ ਦੀ ਬਣਿਆ ਹੋਇਆ, ਬਣਿਆ ਹੋਇਆ।
ਅੱਛਾ, ਪਾਸਪੋਰਟ ਬਣਿਆ ਹੋਇਆ ਬਾਈ ਜੀ।
ਹਾਂਜੀ
ਠੀਕ ਹੈ ਬਾਈ ਜੀ। ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਈ ਆਪਣੇ ਕੋਲ ਆਏ ਨੂੰ?
ਵੀਰ ਜੀ, ਆਪਣੇ ਕੋਲੇ ਆਏ ਨੂੰ ਤਾਂ ਹਾਲੇ 5 2-4 ਦਿਨ ਹੀ ਹੋਇਆ, ਨਵਾਂ ਹੀ ਆਇਆ ਜੀ, ਹੁਣੇ ਆਇਆ।
ਅੱਛਾ, ਹੁਣੇ ਲਿਆ ਬਾਈ ਇਹ ਆਪਾਂ ਨੇ।
ਹਾਂਜੀ
ਠੀਕ ਆ ਬਾਈ ਜੀ। ਤੇ ਹੁਣ ਓਪਨ ਫੋਰ ਸਟੱਡ ਕਰਤਾ ਆਪਾਂ ਨੇ ਇਹ ਬਾਈ।
ਹਾਂਜੀ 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 ਵੀਰ।
ਠੀਕ, ਇਹਦੀ ਵੀਰੇ ਫੀਸ ਕਿੰਨੀ ਰੱਖੀ ਆਪਾਂ ਨੇ ਜੀ?
ਵੀਰ ਜੀ ਐ ਪਹਿਲੀਆਂ ਜਿਹੜੀਆਂ 10 ਘੋੜੀਆਂ ਆਉਣਗੀਆਂ ਉਹਨਾਂ ਤੇ 25,000 ਆ ਜੀ, ਉਸ ਤੋਂ ਬਾਅਦ 31,000 ਆ।
ਠੀਕ ਹੈ ਵੀਰੇ, ਫਿਰ 31,000 ਆ ਜੀ।
ਹਾਂਜੀ
ਲਓ ਵੀ ਨੋਟ ਕਰ ਲਓ ਇਹ ਗੱਲ ਵੀ ਇਹ ਪਹਿਲਾਂ ਚਲੋ ਪਹਿਲੀਆਂ 10 ਘੋੜੀਆਂ ਵਾਲੇ ਬੰਦਿਆਂ ਦਾ ਮਾਣ ਤਾਣ ਹੋ ਜਾਊਗਾ ਉਹ ਚੀਜ਼ 'ਚ, ਵੀ ਪਹਿਲਾਂ 25,000 ਤੇ ਫਿਰ 35,000 ਰੁਪਏ ਜੀ।
ਹਾਂਜੀ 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 ਵੀਰ ਜੀ। ਹਾਂਜੀ ਹਾਂਜੀ
ਠੀਕ ਆ ਬਾਈ ਜੀ। ਰਾਮਸਰ ਕੋਠੇ ਬਿਲਕੁਲ ਰੋਡ ਦੇ ਉੱਪਰ ਆ ਬਾਈ ਘਰ ਵੀ ਤੁਹਾਡਾ ਹਨਾ?
ਹਾਂਜੀ ਹਾਂਜੀ ਹਾਂਜੀ
ਆਪਾਂ ਨੂੰ ਹੋਰ ਕਿਹੜਾ ਨੇੜੇ ਕਸਬਾ ਜਾਂ ਸ਼ਹਿਰ ਲੱਗ ਜਾਂਦਾ ਵੀਰੇ?
ਨੇੜੇ ਵੀਰ ਜੀ ਐ ਕੋਟਕਪੂਰਾ ਸਿਟੀ ਹੈ ਜੀ, ਜਿਹੜਾ ਆਪਣਾ ਰੋਡ ਹੈ ਮੇਨ NH 54 ਜੀ।
ਅੱਛਾ ਜੀ, ਅੱਛਾ ਜੀ।
ਤੇ ਬਾਕੀ ਜਿਹਦੇ ਇੱਕ ਬਹਿਬਲ ਨਾਲ ਹੈ ਜੀ, ਕਾਫੀ ਮਸ਼ਹੂਰ ਆ ਪਿੰਡ, ਕਾਲੇ ਕੰਟੇ ਦਾ ਪਿੰਡ ਜੀ ਬਹਿਬਲ।
ਹਾਂਜੀ ਹਾਂਜੀ ਹਾਂਜੀ।
ਇਹਦੇ ਜਮਾ ਉਹ ਥੋੜ੍ਹਾ ਸਾਈਡ 'ਤੇ ਆ, ਮੈਂ ਰੋਡ ਦੇ ਆਪਣੇ ਨੇੜੇ ਆ ਜਾਂਦਾ, ਬਰਗਾੜੀ ਬਹਿਬਲ ਦੇ ਵਿਚਕਾਰ ਜੀ।
ਬਰਗਾੜੀ ਤੇ ਬੈਬਲ ਦੇ ਨੇੜੇ ਆ ਗਿਆ ਜੀ ਬਿਲਕੁਲ।
ਆ ਨੇੜੇ ਜਿਹਾ ਆ ਜਾਂਦਾ ਜੀ।
ਠੀਕ ਆ ਵੀਰਾ ਜੀ। ਤੇ ਇਹਦਾ ਬਛੇਰੇ ਦਾ ਕੀ ਨਾਂ ਰੱਖਤਾ ਵੀ ਆਪਣੇ ਮਾਰਵਾੜੀ ਦਾ?
ਇਹਦਾ ਵੀਰ ਜੀ ਨਾਂ ਹੈਗਾ ਜੀ ਅਲੀ ਰਾਜ ਜੀ।
ਅਲੀ ਰਾਜ।
ਹਾਂਜੀ, ਪਿੱਛੋਂ ਜਿਹੜਾ ਮੰਨ ਲਓ ਮੋਨੇ ਰਜਿਸਟਰਡ ਨਾਮ ਆ, ਉਹੀ ਨਾਮ ਇਹਦਾ ਜੀ ਅਲੀ ਰਾਜ ਜੀ।
ਅੱਛਾ, ਜਿੱਥੋਂ ਪਹਿਲਾਂ ਇਹ ਰਜਿਸਟਰਡ ਜਿੱਥੋਂ ਪਹਿਲਾਂ ਲਿਆ ਤੁਸੀਂ ਉਹਨਾਂ ਨੇ ਕਰਾਇਆ ਹੋਇਆ ਸੀ ਬਾਈ?
ਹਾਂਜੀ, ਉਹਨਾਂ ਨੇ ਕਰਵਾਇਆ ਹੋਇਆ, ਪਿੱਛੋਂ ਰਜਿਸਟਰ ਹੋਇਆ।
ਠੀਕ ਆ ਵੀਰਾ ਜੀ। ਤੇ ਹੁਣ ਫਿਰ ਆਪਾਂ ਨੇ ਘੋੜੀਆਂ ਘੂੜੀਆਂ ਤੇ ਛੱਡਿਆ ਬਾਈ ਆਪਣੇ ਕੋਲ ਕਿ ਜੇ ਛੱਡਿਆ ਨਹੀਂ?
ਨਹੀਂ ਵੀਰ ਜੀ, ਇਹਦਾ ਨਾ ਇੱਕ ਰਿਜ਼ਲਟ ਆਇਆ ਪਹਿਲਾਂ ਛੱਡਿਆ ਪਿੱਛੋਂ, ਬਸ਼ੇਰਾ ਆਇਆ ਬਹੁਤ ਸੋਹਣਾ, ਬਹਿਬਲੀ ਖੜਿਆ ਲਵਲੀ ਬਾਈ ਕੋਲੇ, ਬਾਈ ਲਵਲੀ ਕੋਲੇ ਖੜਿਆ ਸ਼ਾਇਦ।
ਅੱਛਾ, ਬਾਈ ਲਵਲੀ ਕੋਲ ਹੀ ਖੜਾ। ਫਿਰ ਇਹ ਛੋਟੀ ਉਮਰ 'ਚ ਹੀ ਛੱਡਤਾ ਹੋਣਾ ਬਾਈ ਉਹਨਾਂ ਨੇ।
ਹਾਂ, ਛੋਟੀ ਉਮਰ 'ਚ ਸ਼ਾਇਦ।
ਅੱਛਾ ਅੱਛਾ। ਰਿਜ਼ਲਟ ਬਾਈ ਕਿਵੇਂ ਦਾ ਆਇਆ ਬਛੇਰੇ ਦਾ?
ਰਿਜ਼ਲਟ ਬਹੁਤ ਸੋਹਣਾ ਆਇਆ ਬਾਈ, ਬਹੁਤ ਆਪਦੇ ਨਾਲ ਵਿੱਚ ਬਹੁਤ ਜ਼ਿਆਦਾ ਸੋਹਣਾ ਆਇਆ ਬੱਚਾ ਜੀ।
ਠੀਕ ਹੈ ਵੀਰੇ, ਕਿਉਂਕਿ ਖਾਨਦਾਨ ਵੀ ਚੰਗਾ ਬਾਈ, ਆਪ ਵੀ ਬਹੁਤ ਸੋਹਣਾ।
ਬਲੱਡ ਲਾਈਨ ਚੰਗੇ, ਮਾਂ ਡਾਇਰੈਕਟ ਆਲੀਸ਼ਾਨ ਲਾਈਨ ਦੀ, ਮਾਂ ਦਾ ਖੁਦ ਦਾ ਕੱਦ 66 ਇੰਚ ਕੱਦ ਹੈ ਜੀ।
ਅੱਛਾ, ਮਤਲਬ ਮਾਂ ਤੇ ਪਿਓ ਦੋਵੇਂ ਰਜਿਸਟਰਡ ਆ ਵੀਰੇ ਹੈਂ?
ਮਾਂ ਦਾ ਦੋਵੇਂ ਰਜਿਸਟਰਡ। ਹਾਂਜੀ
ਠੀਕ ਹੈ ਜੀ। ਚਲੋ ਬਾਈ ਇਹ ਵੀ ਚੰਗੀ ਗੱਲ ਆ। ਹੁਣ ਜਿਵੇਂ ਦੌਰ ਕਹਿ ਲਓ ਹਨਾ ਵੀ DNA, ਅਗਲਾ ਹਰ ਇੱਕ ਕੋਈ ਪੁੱਛਦਾ ਵੀ DNA registered ਹੈਗਾ, ਤਾਂ ਇਹ ਆਪਣਾ ਬਛੇਰਾ ਅਲੀ ਰਾਜ DNA registered ਆ ਜੀ।
ਹਾਂਜੀ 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 ਹਾਂਜੀ।
ਠੀਕ ਆ ਬਈ। ਦੂਜਾ ਆ ਗਿਆ ਆਪਣਾ ਨੁਕਰਾ ਵੀਰੇ, ਤੇ ਉਹਦੀ ਕੀ ਡਿਟੇਲ ਹੈ ਵੀਰੇ ਨੁਕਰੇ ਦੀ?
ਨੁਕਰਾ। ਹਾਂਜੀ ਹਾਂਜੀ ਵੀਰ ਜੀ, ਉਹਦੀ ਮਾਂ 100 ਹੀ ਲੈਂਦੀ, ਪਿਓ ਉਹਦਾ Jaiveer ਹੈ ਜੀ ਜੀ ਬਾਬਾ ਜੀ ਕੋਲੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਤੇ ਇਹਦਾ ਬਛੇਰੇ ਦਾ ਕੀ ਨਾਂ ਰੱਖਤਾ ਬਾਈ?
ਇਹਦਾ ਬਛੇਰੇ ਦਾ ਨਾਮ ਗੁਲਾਬ ਹੈ ਜੀ।
ਗੁਲਾਬ।
ਹਾਂਜੀ ਹਾਂਜੀ।
ਠੀਕ ਹੈ। ਇਹ ਬਾਈ ਕਿੰਨੀ ਕੁ ਉਮਰ ਦਾ ਹੋ ਗਿਆ ਜੀ?
ਇਹ ਤਾਂ ਸੇਮ ਜੀ ਉਮਰ ਹੀ ਹੈ, 29 ਕੁ ਮਹੀਨੇ ਉਹਦੀ ਬਣਦੀ ਹੈ ਜੀ।
ਅੱਛਾ ਜੀ, ਇਹ ਵੀ ਦੋ ਦੰਦ ਹੈ ਜੀ।
20 ਤਰੀਕ ਨੂੰ ਦੋ ਦੰਦ ਆ, ਹਾਂਜੀ। ਪਿਛਲੇ ਮਹੀਨੇ ਆਹ ਮਹੀਨੇ ਦੀ 20 ਤਰੀਕ ਨੂੰ 29 ਮਹੀਨਿਆਂ ਦਾ ਹੋ ਗਿਆ ਸੀ ਉਹ ਵੀ।
ਠੀਕ ਹੈ ਵੀਰੇ ਜੀ।
ਹਾਂਜੀ
ਇਹ ਕਿੰਨੀ ਕੁ ਉਮਰ ਦਾ ਆਇਆ ਆਪਣੇ ਕੋਲੇ ਬਾਈ ਨੁਕਰਾ?
ਵੀਰ, ਉਹ ਨੁਕਰਾ ਉਹ ਲਿਆ ਸੀ 4 ਕੁ ਮਹੀਨਾ ਹੱਦ 4.5 5 ਮਹੀਨਿਆਂ ਦਾ।
ਅੱਛਾ, ਛੋਟਾ ਬੱਚਾ ਹੀ ਖਰੀਦਿਆ ਸੀ ਬਾਈ ਤੁਸੀਂ ਨੇ, ਤੇ ਉਹ ਛੱਡਤਾ ਫਿਰ ਆਪਾਂ ਨੇ ਘੋੜੀਆਂ ਦੇ ਬਾਈ
ਉਹ ਛੋਟਾ ਬੱਚਾ ਹੀ ਖਰੀਦਿਆ, ਹਾਂਜੀ। ਉਹ ਵੀਰੇ ਇੱਕ ਘੋੜੀ ਤੇ ਛੱਡਿਆ ਹਲੇ, ਮੰਨ ਲਓ ਕ੍ਰੋਸਿੰਗ ਲਈ ਸਟਾਰਟ ਆ, ਪਰ ਇੱਕ ਘੋੜੀ ਤੇ ਛੱਡਿਆ ਜੀ।
ਇੱਕ? ਅੱਛਾ, ਸਿਰਫ ਇੱਕ ਤੇ ਛੱਡਿਆ ਵੀਰੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉਹਦੀ ਫੀਸ ਕੀ ਰੱਖਤੀ ਬਾਈ ਆਪਾਂ ਨੇ?
ਉਹਦੀ ਵੀਰ ਜੀ ਪਹਿਲੀਆਂ ਜਿਹੜੀਆਂ 10 ਘੋੜੀਆਂ ਤੇ ਪਹਿਲਾਂ ਵੀ ਆਪਾਂ ਕਿਹਾ ਉਹਦੀ 11,500 ਹੋ ਗਈ, ਉਸ ਤੋਂ ਬਾਅਦ 15,000,
ਹਾਂਜੀ, ਠੀਕ ਹੈ। ਪਹਿਲੀਆਂ 10 ਤੇ 11.5 ਤੇ ਬਾਕੀ ਤੇ 15 ਜੀ।
ਉਸ ਤੋਂ ਬਾਅਦ 15।
ਠੀਕ ਹੈ ਵੀਰੇ। ਉਹਦਾ ਕੱਦ ਕਿੰਨਾ ਹੋ ਗਿਆ ਵੀਰੇ?
ਉਹਦਾ ਵੀਰ ਜੀ 65.5 ਆ ਜੀ।
ਉਹਦਾ 5.5 ਹੋ ਗਿਆ ਜੀ।
ਕਹਿੰਦੇ ਆ ਪਰ ਕੱਦ ਜ਼ਿਆਦਾ ਹੋਊਗਾ, ਪਰ ਆਪਾਂ ਸਾਢੇ ਤੇ 5.5 65 ਕਹਿੰਦੇ ਆ।
ਅੱਛਾ ਅੱਛਾ, ਠੀਕ ਹੈ ਨਾ ਚੰਗਾ ਵੀਰੇ।
ਹਾਂਜੀ
ਤੇ ਬਾਕੀ ਤੁਸੀਂ ਜਿਵੇਂ ਆਪ ਵੀ ਕਹਿ ਰਹੇ ਸੀ ਬਾਈ ਵੀ ਇਹ ਕੰਮ 'ਚ ਥੋੜੇ ਨਵੇਂ, ਆਪਾਂ ਨੂੰ ਕਿਵੇਂ ਦਾ ਰਿਹਾ ਘੋੜਿਆਂ 'ਚ ਸਫ਼ਰ ਤੇ ਕਿੰਨਾ ਕੁ ਸਮਾਂ ਹੋ ਗਿਆ ਘੋੜਿਆਂ 'ਚ ਆਇਆ ਨੂੰ ਬਾਈ?
ਬਾਈ, ਮੈਂ ਸਟਾਰਟਿੰਗ ਤਾਂ ਸਾਡੀ 2020 ਦੇ ਮਿਡ 'ਚ ਹੋਈ, ਇੰਡੀਆ 'ਚ ਜਾ ਕੇ 2020 ਦੇ ਵਿੱਚ।
ਠੀਕ ਹੈ ਵੀਰੇ।
ਹਾਂਜੀ, 2020 'ਚ ਮੈਂ ਮੇਲਾ ਦੇਖ ਕੇ ਆਇਆ ਸੀਗਾ ਜਨਵਰੀ 'ਚ ਹੀ, ਮੁਕਤਸਰ ਦਾ।
ਠੀਕ, ਮੁਕਤਸਰ ਦਾ ਬਾਈ।
ਹਾਂਜੀ, ਉਹ ਵੀ ਐਂ ਸੀ ਬੈਂਕ 'ਚੋਂ ਬੰਕ ਮਾਰ ਕੇ ਗਏ ਸੀ, ਘੁੰਮ ਕੇ ਦੇਖਣ ਗਏ ਸੀ, ਤੇ ਵਾਹਿਗੁਰੂ ਨੇ ਨਹੀਂ ਕਿਰਪਾ ਕੀਤੀ ਤੇ ਉਸੇ ਸਾਲ ਹੀ ਵਿਸਾਖੀ 'ਤੇ ਆਪਾਂ ਘੋੜੀਆਂ ਲੈ ਗਏ ਸੀਗੇ
ਠੀਕ ਹੈ ਜੀ। ਅੱਛਾ ਬਾਈ, ਠੀਕ ਹੈ। ਅੱਛਾ ਜੀ। ਤੇ
ਦੁਸਹਿਰੇ 'ਤੇ ਜੀ।
ਦੁਸਹਿਰੇ ਦੇ ਆਪ ਤੁਸੀਂ ਬਾਈ ਬੈਂਕ ਦੀ ਜੌਬ ਕਰਦੇ ਹੋ ਨਾਲ ਤੇ ਘੋੜਿਆਂ ਦਾ ਸ਼ੌਕ ਵੀ ਪੂਰਾ ਕਰ ਰਹੇ ਹੋ।
ਹਾਂਜੀ ਹਾਂਜੀ ਵੀਰ। ਹਾਂਜੀ ਹਾਂਜੀ।
ਜਿਵੇਂ ਬਾਈ ਜੌਬ ਹੁੰਦੀ ਹੈ ਤਕਰੀਬਨ ਬੈਂਕ ਦੀ, ਤੁਹਾਨੂੰ ਪਤਾ ਹੀ ਹੈ ਲਿਖਤ ਪੜਤ ਵਾਲੀ ਜੌਬ ਆ ਬੰਦੇ ਦੀ, ਹਨਾ, ਤੇ ਫਿਰ ਵੀ ਟਾਈਮ ਕੱਢ ਲੈਂਦੇ ਹੋ ਘੋੜਿਆਂ ਵਾਸਤੇ ਤੁਸੀਂ?
ਹਾਂਜੀ ਹਾਂਜੀ। ਉਹ ਬਾਈ ਹਾਂਜੀ, ਸ਼ੌਂਕ ਆ, ਇਹਦੇ ਲਈ ਕੱਢਣਾ ਪੈਣਾ ਜੀ। ਮੰਨ ਲਓ ਜੇ ਤੁਸੀਂ ਮੰਨ ਲਓ ਹਾਰਡ ਮਿਹਨਤ ਤਾਂ ਕਰਨੀ ਪੈਣੀ ਵੀਰ ਜੀ, ਤਾਂ ਕਰਕੇ ਕੱਢਦੇ ਹਾਂ।
ਠੀਕ ਹੈ ਵੀਰੇ। ਠੀਕ ਹੈ ਬਾਈ। ਚਲੋ ਜਿਵੇਂ 2020 ਚ ਤੁਸੀਂ ਆਏ ਬਾਈ ਪਹਿਲਾਂ ਘੋੜੀ ਲਈ, ਹਨਾ, ਫਿਰ ਘੋੜਿਆਂ ਵੱਲ ਕਿਵੇਂ ਰੁਝਾਨ ਹੋ ਗਿਆ ਬਾਈ ਵੀ ਸਾਨ ਵੀ ਰੱਖੀਏ?
ਹਾਂਜੀ। ਉਹ ਬਾਈ ਕਿਤੇ ਨਾ ਕਿਤੇ ਨਾ ਬਸ ਐਂ ਹੀ ਆ, ਚੱਲਦੇ ਫਿਰਦੇ ਮੇਰੇ ਦਿਮਾਗ 'ਚ ਸੀਗੀ ਮੰਨ ਲਓ ਸਾਹਨ ਤਿਆਰ ਕਰਨਾ, ਬਾਕੀ ਇੱਕ ਦੋ ਸੱਜਣਾ ਨੇ ਥੋੜ੍ਹੀ ਠੋਕਰ ਮਾਰੀ ਕਰਕੇ ਦੇਖਾਂਗੇ ਮੰਨ ਲਓ ਸਾਹਨ ਤਿਆਰ ਕਰਦੇ, ਉਹ ਕਿਤੇ ਨਾ ਕਿਤੇ ਦਿਲ 'ਚ ਘਰ ਕਰ ਗਈ ਗੱਲ, ਬਸ ਫਿਰ ਉਹ ਥੋੜ੍ਹਾ ਜਿਹਾ ਉੱਧਰਲੀ ਸਾਈਡ ਹੀ ਚੱਲ ਗਏ ਧਿਆਨ।
ਅੱਛਾ ਬਾਈ। ਅੱਛਾ ਬਾਈ। ਵੈਸੇ ਕਈ ਵਾਰ ਬੰਦਾ ਤੁਹਾਨੂੰ ਉੱਚਾ ਭਾਵੇਂ ਬੋਲ ਬੋਲਦਾ, ਉਹ ਤੁਹਾਡੇ ਕੰਮ ਆ ਜਾਂਦਾ।
ਆਹੀ ਤਾਂ ਹੈ ਗੱਲ ਬਾਈ। ਹਾਂਜੀ
ਕਿਸੇ ਦਾ ਉੱਚਾ ਬੋਲ ਬੋਲਿਆ ਤੁਸੀਂ ਫਿਰ ਮਿਹਨਤ ਦੁੱਗਣੀ ਕਰਨ ਲੱਗ ਜਾਂਦੇ ਹੋ, ਕਿਤੇ ਨਾ ਕਿਤੇ ਚੰਗੀਆਂ ਗੱਲਾਂ ਵੀ ਹੁੰਦੀਆਂ ਨੇ।
ਹਾਂਜੀ ਜੀ, ਬਸ ਆਪਣੇ ਦਿਲ 'ਚ ਰੱਖ ਕੇ ਆ ਮਿਹਨਤ ਵਧਾ ਦਿਓ, ਅਗਲੇ ਨੂੰ ਬੋਲ ਕੇ ਨਾ ਦੱਸੋ, ਪਤਾ ਲੱਗ ਜੇ ਵੀ ਇੱਕ ਸਾਹਮਣੇ ਵਾਲੇ ਨੂੰ ਕਿਹੜੀ ਚੀਜ਼ ਹੈ।
ਹੂੰ ਹੂੰ ਹਾਂ। ਤੇ ਫਿਰ ਬਈ ਜਿਵੇਂ ਬਈ ਉਹ 5-7 ਮਹੀਨਿਆਂ ਦਾ ਲਿਆ ਸੀ, ਉਹ ਪਹਿਲਾਂ ਹੀ ਪਹਿਲਾ ਬਛੇਰਾ ਆਪਣਾ ਬਾਈ ਜਿਹੜਾ ਤਿਆਰ ਕਰਿਆ ਆਪਾਂ ਨੇ?
ਹਾਂਜੀ ਹਾਂਜੀ ਹਾਂਜੀ, ਉਹ ਪਹਿਲਾ ਸ਼ੇਰ। ਹਾਂਜੀ
ਠੀਕ ਆ ਬਾਈ। ਮਤਲਬ ਪਹਿਲਾਂ ਪਰਖ ਕੇ ਪਹਿਲਾਂ ਹੀ ਲਿਆ ਤੁਸੀਂ ਨੇ ਵੀ ਪਹਿਲਾਂ ਹੀ ਚਲੋ ਵਧੀਆ ਬਣ ਗਿਆ ਜੀ ਸਾਹਨ।
ਹਾਂਜੀ। ਨਹੀਂ, ਇੱਕ ਉਸ ਤੋਂ ਪਹਿਲਾਂ ਲਿਆ ਸੀ ਨੁਕਰਾ, ਉਹ ਸਾਡੇ ਤੋਂ ਨਹੀਂ, ਸਾਨੂੰ ਲੱਗਿਆ ਕਿ ਨਹੀਂ ਤਿਆਰ ਹੋਣਾ, ਫਿਰ ਅਸੀਂ ਸੇਲ ਆਊਟ ਕਰਤਾ ਜੀ 2 ਕੁ ਮਹੀਨੇ ਪਾਲ ਕੇ ਜੀ।
ਠੀਕ ਹੈ ਵੀਰੇ। ਅੱਛਾ ਅੱਛਾ, ਠੀਕ ਹੈ ਵੀਰੇ।
ਹਾਂਜੀ,
ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਇਹ ਲੈ ਲਿਆ ਜੀ।
ਉਸ ਤੋਂ ਬਾਅਦ ਇਹ ਲਿਆ।
ਠੀਕ ਹੈ ਵੀਰਾ ਜੀ। ਜਿਵੇਂ ਇੰਨੇ ਸਫ਼ਰ 'ਚ ਆਏ ਹੋ ਤੁਸੀਂ, ਚੱਲ ਬਈ 2020 'ਚ ਘੋੜੀਆਂ ਲਈਆਂ, ਕਦੇ ਕੋਈ ਰੁਕਾਵਟ ਕੋਈ ਕੁਛ ਹੋਇਆ ਘੋੜਿਆਂ 'ਚ ਐਵੇਂ?
ਸਟਾਰਟਿੰਗ ਵੇਲੇ ਵੀਰ ਜੀ ਥੋੜ੍ਹੀ ਜਿਹੀ ਮੁਸ਼ਕਲਾਂ ਤਾਂ ਆਉਂਦੀਆਂ, ਨਵੇਂ ਬੰਦੇ ਲਈ ਬੜਾ ਕੁਛ ਹੁੰਦਾ ਹਰੇਕ, ਜਿਵੇਂ ਕਹਿੰਦੇ ਨਵੇਂ ਬੰਦੇ ਨੂੰ ਹਰੇਕ ਬੰਦਾ ਫੜਨ ਨੂੰ ਫਿਰਦਾ ਹੁੰਦਾ, ਬੜੇ ਕੋਸ਼ਿਸ਼ਾਂ ਤਾਂ ਹੋਈਆਂ, ਚਲੋ ਕਿਤੇ ਨਾ ਕਿਤੇ ਲੱਗੀਆਂ ਵੀ ਹੈ, ਬਟ ਫਿਰ ਵੀ ਕਿਤੇ ਨਾ ਕਿਤੇ ਵਾਹਿਗੁਰੂ ਨੇ ਸਾਥ ਦਿੱਤਾ ਹੀ ਹੈ ਜੀ।
ਹੂੰ ਹੂੰ
ਅੱਜ ਮੰਨ ਲਓ ਵਧੀਆ ਅੱਜ ਖੜਨ ਵਾਲੇ ਮੰਨ ਲਓ ਪੂਰਾ ਤਾਂ ਨਹੀਂ ਕਹਿ ਸਕਦੇ, ਪਰ ਫਿਰ ਵੀ ਸ਼ੌਂਕ ਪੂਰਾ ਕਰੀ ਜਾਂਦੇ ਤਾਂ ਉਂਝ ਤੁਰਦੇ ਫਿਰਦੇ 'ਚ ਹੋ ਗਏ ਲੋਕਾਂ ਦੇ ਵਿੱਚ ਜੀ, ਮੰਨ ਲਓ ਤੁਰੇ ਨਹੀਂ।
ਹੂੰ ਹੂੰ ਨਹੀਂ ਵਧੀਆ ਬਾਈ। ਦੇਖ ਦੇਵਰਾਜ ਰਣੀਆ ਜਿਹੜਾ ਘੋੜਾ ਹਨਾ, ਉਹਦੇ ਬੱਚਿਆਂ ਨੂੰ ਲੋਕ ਲੱਭਦੇ ਫਿਰਦੇ ਆ, ਨਹੀਂ ਮਿਲਦੇ।
ਹਾਂਜੀ ਹਾਂਜੀ
ਤੇ ਇਹਦੇ ਪ੍ਰੋਪਰ ਪਟਾ, ਮਾਰਕਿੰਗ ਵੀ ਬਹੁਤ ਸੋਹਣੀ ਆ। ਤੇ ਅਜੇ ਥੋੜਾ ਜਿਹਾ ਮੈਨੂੰ ਲੱਗਦਾ ਆਇਆ ਤੁਹਾਡੇ ਕੋਲੇ ਲਿੱਸਾ ਥੋੜਾ ਜਾਨਵਰ, ਹੌਲੀ ਹੌਲੀ ਬਣ ਜਾਣਾ ਇਹਨੇ।
ਹਾਂਜੀ ਵੀਰ ਜੀ, ਐਨ ਇੱਕ ਤਾਂ ਇਹਨੇ ਆਏ ਨੇ ਕਾਫੀ ਦਿਨਾਂ ਤੋਂ, ਜਿਵੇਂ ਕਾਫੀ ਪਰਿਵਾਰ ਚੋਂ ਆਇਆ ਸੀ, ਇਹਨੇ ਜੀ ਨਹੀਂ ਲਾਇਆ ਹੈਗਾ।
ਹੂੰ ਹੂੰ ਜੀ ਨਹੀਂ ਲਾਇਆ। ਹੂੰ
ਮੈਂ ਤਾਂ ਸਭ ਤੋਂ ਵਾਹਿਗੁਰੂ ਦਾ ਧੰਨਵਾਦ ਕਰਦਾ ਅਤੇ ਦੂਸਰਾ ਉਸ ਇਨਸਾਨ ਦਾ ਕਰਦਾ ਜਿਹਨੇ ਸਾਡੇ 'ਤੇ ਇੰਨੀ ਕਿਰਪਾ ਕੀਤੀ, ਸਾਨੂੰ ਇਹ ਵਛੇਰਾ ਦਿੱਤਾ।
ਜੀ।
ਨਹੀਂ ਅੱਜ ਕੱਲ੍ਹ ਮੈਨੂੰ ਨਹੀਂ ਲੱਗਦਾ ਕੋਈ ਇਹਦੀ ਨਾ ਤਾਂ ਕੀਮਤ ਹੈ, ਨਾ ਕਿਸੇ ਮੁੱਲ ਮਿਲਦਾ, ਨਾ ਹੀ ਮੇਰੇ ਇੰਨਾ ਕਿਤੇ ਮੈਂ ਆਪਦੇ ਆਪ ਨੂੰ ਭਾਕਾ ਸਮਝਾਂ ਵੀ ਮੰਨ ਲਓ ਮੈਂ ਇਹ ਚੀਜ਼ ਖਰੀਦ ਸਕਦਾ ਸੀ ਨਾ ਮੰਨ ਲਓ ਮੈਂ।
ਅੱਛਾ ਬਈ। ਹੂੰ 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 ਘੋੜੇ ਬਾਈ ਆਪਦਾ ਘਰ ਆਪ ਚੁਣਦੇ ਆ ਹਨਾ।
ਹਾਂ, ਇਹ ਚੀਜ਼ ਮੈਂ ਸੁਣਦਾ ਹੁੰਦਾ ਸੀ, ਪਰ ਮੈਂ ਹੁਣ ਕਿਤੇ ਨਾ ਕਿਤੇ ਆਪਾਂ ਕਹਿੰਦੇ ਪਰਮਾਤਮਾ ਇਹ ਆਪਦੇ ਘਰੇ ਮੰਨ ਲਓ ਮਾਲਕ ਨੂੰ ਕਿਤੇ ਨਾ ਕਿਤੇ ਆਪ ਹੀ ਚੁਣ ਲੈਂਦੇ ਆ, ਮੰਨ ਲਓ ਜਾਂਦਾ ਹੈ ਉਸ, ਮੰਨ ਲਓ ਵੀ ਜ਼ਰੂਰੀ ਨਹੀਂ।
ਹੂੰ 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 ਬਿਲਕੁਲ ਬਿਲਕੁਲ। ਦੇਖ ਬਾਈ, ਜਿਹੜੇ ਬੰਦੇ ਨਾਲ ਕਦੇ ਕੋਈ ਗੱਲ ਇਹੋ ਜਿਹੀ ਬੀਤੀ ਨਾ ਹੋਵੇ ਤਾਂ ਸਿਰਫ ਇਹ ਚੀਜ਼ ਨੂੰ ਗੱਲਾਂ ਸਮਝ ਲੈਣ ਵਾਲਾ ਵੀ ਘੋੜਿਆਂ ਵਾਲੇ ਪਤਾ ਨਹੀਂ ਗੱਲਾਂ ਮਾਰੀ ਜਾਂਦੇ ਆ।
ਹਾਂਜੀ,
ਜਿਹਦੇ ਨਾਲ ਬੀਤਦੀ ਆ ਉਹਨੂੰ ਪਤਾ ਹੁੰਦਾ ਵੀ ਹਾਂ ਵੀ ਮਹਾਰਾਜ ਨੇ ਕਿੰਨੀ ਚੰਗੀ ਚੀਜ਼ ਬਖਸ਼ਤੀ ਹਨਾ।
ਇਹ ਤਾਂ ਹੈ ਹੀ ਗੱਲ।
ਤੇ ਆਪਣੇ ਨਾਲ ਅੰਕਲ ਨੇ, ਤੁਸੀਂ ਕਹਿੰਦੇ ਅੰਕਲ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਵੀਰੇ ਤੁਹਾਡੇ ਨਾਲ।
ਹਾਂਜੀ, ਇਹ ਸਰਪੰਚ ਜੀ ਹੈ ਜੀ, ਮੈਂ ਕਹਿੰਦਾ ਜੀ ਮੰਨ ਲਓ ਜਿਵੇਂ ਦਾ ਸਟਾਰਟਿੰਗ ਤੋਂ ਲੈ ਕੇ ਮੈਂ 2011 'ਚ ਮਿਲਿਆ ਸੀ ਰੇਸ ਕੋਚ ਦੇ ਵਿੱਚ ਦਿੱਲੀ ਜੀ।
ਅੱਛਾ ਜੀ। ਅੱਛਾ ਜੀ।
ਉਹ ਅੰਕਲ ਦਾ ਥੈਰੋ ਦਾ ਮੰਨ ਲਓ ਅੰਕਲ ਨੇ ਤਾਂ ਕਈ ਚੰਗੇ ਸਟਾਰਟ ਫਾਰਮ ਜੇ ਕਹਿ ਦਈਏ ਅੱਜ ਚੱਲੇ ਹੋਏ ਆ, ਅਤੇ ਮੈਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਅੰਕਲ ਦੀ ਦੇਣ ਆ ਜੀ ਉਹਨਾਂ ਦੇ ਵਿੱਚ ਪੂਰੇ।
ਅੱਛਾ ਜੀ। ਠੀਕ ਹੈ ਵੀਰੇ।
ਮੰਨ ਲਓ ਮੈਂ ਇੱਕ ਦਿਨ ਉਸ ਤੋਂ ਬਾਅਦ ਮੈਂ ਕਾਫੀ ਟਾਈਮ ਭਾਲਦਾ ਰਿਹਾ। ਮੇਰਾ ਦੋਸਤ ਆ ਸੱਜਣ ਇੱਕ, ਉਹਦੇ ਮਾਮਾ ਜੀ ਇਹ।
ਹੂੰ ਅੱਛਾ ਜੀ। ਠੀਕ ਹੈ ਵੀਰੇ।
ਮੈਂ ਉਹਨੂੰ ਕਿਹਾ ਵੀ ਐਂ ਕਰਕੇ ਆਪਾਂ ਯਾਰ ਅੰਕਲ ਨੂੰ ਕੁਦਰਤੀ ਸਬੱਬ ਬਣਦਾ ਕੁਦਰਤੀ ਤੌਰ 'ਤੇ, ਉਹ ਕਿਤੇ ਦੁਕਾਨ 'ਤੇ ਮੈਨੂੰ ਫੋਨ ਆਇਆ, ਕਹਿੰਦਾ ਮਾਮਾ ਜੀ ਆਏ।
ਹਾਂਜੀ ਹਾਂਜੀ।
ਚਲੋ ਮੈਂ ਕਿਤੇ ਸਾਈਡ 'ਤੇ ਸੀ, ਫੋਨ 'ਤੇ ਗੱਲ ਹੋ ਗਈ, ਟੱਚ ਤਾਂ ਇੱਕ ਦੂਜੇ ਨਾਲ ਗੱਲਬਾਤ ਤਾਂ ਕਰਦੇ ਰਹੇ, ਪਰ ਇਹਨਾਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਹੈ ਮੈਂ ਆਪਾਂ ਕਹਿ ਦਈਏ ਇਸ ਚੀਜ਼ ਦੇ ਇਸ ਆਪਣਾ।
ਹੂੰ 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 ਠੀਕ ਹੈ ਵੀਰੇ। ਨਹੀਂ ਜਿਵੇਂ ਪੁਰਾਣੇ ਨੇ, ਬਹੁਤ ਪੁਰਾਣੇ ਕਹਿ ਸਕਦਾ ਮੈਂ ਘੋੜਿਆਂ 'ਚ ਹਨਾ ਜੀ, ਤੇ ਫਰਕ ਤਾਂ ਹੁੰਦਾ ਬਈ ਨਿਰਖ ਪਰਖ ਕੇ ਕੋਈ ਚੀਜ਼ ਦਬਾ ਦੇ ਹਨਾ।
ਹਾਂਜੀ ਜੀ, ਹਾਂਜੀ, ਇਹ ਤਾਂ ਹੁੰਦਾ। ਬਾਕੀ ਮੈਂ ਇੱਕ ਚੀਜ਼ ਨੂੰ ਭਾਜੀ ਮੰਨ ਕੇ ਚੱਲਦਾ, ਇਹ ਮੈਂ ਇਹ ਸੋਚਦਾ ਜੀ, ਸ਼ਾਇਦ ਮੈਨੂੰ ਲੱਗਦਾ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਅਤੇ ਉਹਨਾਂ ਇਹਨਾਂ ਨੂੰ ਕਿਤੇ ਨਾ ਕਿਤੇ ਨਹੀਂ ਉਹਦਾ ਮਿਲਿਆ, ਉਹ ਮੰਨ ਲਓ ਜਿਵੇਂ ਕਹਿੰਦੇ ਨੇ ਹੱਕ ਨਹੀਂ ਮਿਲਿਆ ਜੀ।
ਹੂੰ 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 ਹੱਕ ਨਹੀਂ ਮਿਲਿਆ।
ਅਤੇ ਮੈਂ ਇਹ ਸੋਚ ਕੇ ਮੈਂ ਕਿਹਾ ਨਹੀਂ ਯਾਰ, ਜੇਕਰ ਬੰਦਾ ਇੱਥੋਂ ਦੁਨੀਆ 'ਤੇ ਆਇਆ, ਜੇ ਕਿਸੇ ਚੀਜ਼ ਲਈ ਦਿਲੋਂ ਲਗਾਵ ਰੱਖਦਾ, ਜੇਕਰ ਉਹਨੂੰ ਉਹਦਾ ਹੱਕ ਨਾ ਮਿਲੇ ਤਾਂ ਉਹਦਾ ਕਿਤੇ ਨਾ ਕਿਤੇ ਦਿਲ ਰੋਂਦਾ।
ਹੂੰ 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 ਬਿਲਕੁਲ ਵੀਰੇ।
ਮੰਨ ਲਓ ਨਹੀਂ ਸਮਝ ਸਾਹਮਣੇ ਨਹੀਂ ਕਹਿ ਸਕਦਾ, ਨਹੀਂ ਮੰਨ ਲਓ ਕਿਸੇ ਨੇ ਨਹੀਂ ਗੱਲ ਮੰਨ ਲਓ ਖੋਲ੍ਹ ਕੇ ਦੱਸਦਾ, ਪਰ ਉਹਦਾ ਪਰਿਵਾਰਕ ਕਿਤੇ ਨਾ ਕਿਤੇ ਉਹਨੂੰ ਠੋਕਰ ਕਿਤੇ ਨਾ ਕਿਤੇ ਤਾਂ ਆਪਣੇ ਪਰਿਵਾਰ ਦੇ ਵਿੱਚ ਗੱਲ ਹੁੰਦੀ ਆ ਯਾਰ ਵੀ ਯਾਰ ਤੂੰ ਇੰਨਾ ਕੀਤਾ, ਤੇਰੇ ਲਈ ਕਿਸੇ ਨੇ ਕੀ ਕੀਤਾ।
ਹੂੰ ਹੂੰ ਹਾਂਜੀ ਹਾਂਜੀ ਵੀਰੇ। ਹਾਂ ਸਹੀ ਗੱਲ ਆ ਵੀਰੇ।
ਪਰ ਆਪਾਂ ਇਹ ਸੋਚ ਕੇ ਆਪਾਂ ਕਹਿੰਦੇ ਨਹੀਂ ਯਾਰ ਵੀ ਜੇ ਮੰਨ ਲਓ ਕਿਤੇ ਨਾ ਕਿਤੇ ਜਾਣਾ ਸਭ ਨੇ ਆ, ਅਤੇ ਜਾਣ ਤਾਂ ਕਿਤੇ ਨਾ ਕਿਤੇ ਇਹ ਕਹਿਣਾ ਵੀ ਆਹ ਵਾਕਈ ਸਰਪੰਚ ਬੰਦਾ ਸੀ, ਜੇ ਉਹਨੇ ਘੋੜਿਆਂ ਦੀ ਮੰਨ ਲਓ ਲੈਦ ਵੀ ਹਟਾਈ ਹੈ ਜਾਂ ਮੰਨ ਲਓ ਕੰਮ ਵੀ ਕੀਤਾ, ਅਤੇ ਅੱਜ ਕਿਤੇ ਨਾ ਕਿਤੇ ਆਪਦੇ ਪਰਿਵਾਰ ਨੂੰ ਜਾਂ ਸਟੈਂਡ ਕਰਕੇ ਚੱਲਿਆ।
ਹੂੰ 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 ਹੂੰ
ਵੀ ਆਪਾਂ ਕਹਿੰਦੇ ਦੇਣ ਵੀ ਇਹਨਾਂ ਦੇ ਜੇ ਆਪਾਂ ਸੋਚੀਏ, ਪਰ ਚਲੋ ਕਿਉਂ ਇਹਦੇ 'ਚ ਇਹ ਹੁੰਦਾ ਕੋਈ ਮਿਹਨਤ ਕਰਕੇ ਕੋਈ ਸੇਵਾ ਕਰਕੇ ਆਪਦਾ ਸ਼ੌਂਕ ਪੂਰਾ ਕਰੀ ਜਾਂਦਾ, ਕੋਈ ਪੈਸੇ ਲਾ ਕੇ ਘੋੜਾ ਘਰੇ ਬੰਨ੍ਹ ਕੇ ਸ਼ੌਂਕ ਪੂਰਾ ਕਰੀ ਜਾਂਦਾ।
ਹੂੰ ਬਿਲਕੁਲ ਜੀ ਬਿਲਕੁਲ। ਹੂੰ ਹਾਂ ਹਾਂ ਬਿਲਕੁਲ ਜੀ ਬਿਲਕੁਲ ਵੀਰੇ।
ਪਰ ਅਸੀਂ ਤਾਂ ਪਰਮਾਤਮਾ ਨੂੰ ਇਹੀ ਅਰਦਾਸ ਕਰਦੇ ਹਾਂ ਵੀ ਨਾ ਤਾਂ ਆਪਾਂ ਇੰਨੇ ਕੋਲ ਇੰਨਾ ਧਨ ਹੀ ਆ, ਆਪਾਂ ਕਹਿ ਦਈਏ ਸਾਡੇ ਕੋਲ ਬਾਹਲਾ ਧਨ ਸੀ ਵੀ ਅਸੀਂ ਤਾਂ ਹੀ ਘੋੜੇ ਇੰਨੇ ਆ ਗਏ, ਇਹ ਵਾਹਿਗੁਰੂ ਦੀ ਕਿਰਪਾ ਨਾਲ ਆ।
ਹੂੰ ਠੀਕ ਹੈ ਬਿਲਕੁਲ ਵੀਰੇ।
ਪਰ ਤਾਂ ਆਪਾਂ ਇਹ ਵੀ ਕਹਿੰਦੇ ਹਾਂ ਜਿਹਦਾ ਦਿਲ ਟੁੱਟਿਆ ਕਿਸੇ ਕਾਰਨਾਂ ਕਰਕੇ, ਅਤੇ ਵਾਹਿਗੁਰੂ ਇੰਨੀ ਕੁ ਕਿਰਪਾ ਕਰੀ ਵੀ ਇੱਦੋਂ ਪਹਿਲਾਂ ਟੁੱਟ ਗਿਆ, ਪਰ ਇਸ ਤੋਂ ਅੱਗੇ ਨਾ ਉਹਦੇ ਦਿਮਾਗ 'ਚ ਕਿਤੇ ਇਹ ਚੀਜ਼ ਇਹ ਮਨ 'ਚ ਨਾ ਰਹਿ ਜੇ ਵੀ ਇਹ ਚੀਜ਼ ਸ਼ੌਂਕ ਜਾਂ ਜਾਂ ਇਹ ਚੀਜ਼ ਮਨ 'ਚੋਂ ਨਾ ਲੈ ਜੇ ਕਦੇ ਵੀ ਜ਼ਿੰਦਗੀ।
ਹੂੰ ਹੂੰ ਬਿਲਕੁਲ ਬਿਲਕੁਲ ਵੀਰੇ ਜੀ। ਹੂੰ ਨਹੀਂ, ਬਹੁਤ ਚੰਗੀ ਸੋਚ ਆ ਬਾਈ ਤੁਹਾਡੀ, ਤੇ ਸਾਰੇ ਕਿਤੇ ਇਹੋ ਜਿਹੀ ਸੋਚ ਦੇ ਮਾਲਕ ਹੋਣ, ਮੈਨੂੰ ਐਂ ਲੱਗਦਾ ਵੀ ਧਰਤੀ ਉਹ ਸੁਰਗ ਬਣ ਜੇ, ਹਨਾ। ਤੇ ਨਾਲ ਆਪਣਾ ਭਰਾ ਉਹ ਵੀ ਤੁਹਾਡੇ ਨਾਲ ਹੀ ਬਾਈ ਜੌਬ ਕਰਦੇ?
ਹਾਂਜੀ ਹਾਂਜੀ, ਬਾਈ ਰਣਜੀਤ ਆ ਮੇਰੇ ਸੀਨੀਅਰ ਵੀ ਹੈ ਜੀ, ਰਣਜੀਤ ਸਰ ਹੈ ਜੀ, ਛੋਟੀ ਪੰਜ ਗਰਾਈ ਤੋਂ ਆ।
ਅੱਛਾ ਅੱਛਾ। ਅੱਛਾ ਵੀਰੇ।
ਬਸ ਸਬੱਬ ਸਾਡਾ ਐਂ, ਕਈ ਵਾਰੀ ਅਸੀਂ ਇਕੱਠੇ ਜੋਬ ਕਰਦੇ, ਫਿਰੋਜ਼ਪੁਰ ਜੁਆਇਨਿੰਗ ਕੀਤੀ ਕਰਕੇ ਇਕੱਠੇ ਗੱਲਾਂ ਬਾਤਾਂ ਕਰਦੇ ਚੌੜ ਤੁਰੇ ਜਾਂਦੇ ਸੀ ਵੀ ਐਂ ਘੋੜਿਆਂ ਦੀਆਂ ਗੱਲਾਂ ਕਰਦੇ ਆ।
ਹੂੰ, ਠੀਕ ਹੈ ਵੀਰੇ।
ਮੈਂ ਇੱਕ ਦਿਨ ਰਸਤੇ 'ਚ ਹੀ ਤੁਰੇ ਜਾਈਏ, ਮੈਂ ਕਿਹਾ ਯਾਰ ਆਪਾਂ ਘੋੜੀ ਲੈ ਲੈਣੀ।
ਹੂੰ।
ਮੈਂ ਇਹਨੂੰ ਮਜ਼ਾਕ 'ਚ ਹੀ ਕਿਹਾ, ਮੈਂ ਕਿਹਾ ਅਗਲੇ ਹਫ਼ਤੇ ਆਪਣੇ ਘਰੇ ਹੋਊਗੀ।
ਹੂੰ।
ਉਹ ਕੁਦਰਤੀ ਗੱਲ ਆ, ਆਪ ਹੀ ਸਾਡੇ ਰਸਤੇ ਜਾਂਦੇ ਤੇ ਮੁੰਡੇ ਦਾ ਫੋਨ ਆ ਗਿਆ, ਕਹਿੰਦਾ ਵੀ ਘੋੜੀ ਲੈ ਜਾਓ ਸੈਚੜੇ ਆ ਕੇ, ਪਹਿਲਾਂ ਦੇਖ ਕੇ ਆਏ ਸੀ ਕਿਸੇ ਕਾਰਨ ਕਰਕੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਅੱਛਾ ਅੱਛਾ।
ਤੇ ਮੈਂ ਇਹਨੂੰ ਕਿਹਾ ਯਾਰ ਵਾਹਿਗੁਰੂ ਐਂ ਕਰਦਾ ਇਹ। ਫਿਰ ਮੈਨੂੰ ਉਸ ਤੋਂ ਬਾਅਦ ਮੈਨੂੰ ਕਹਿੰਦਾ ਕਿਤੇ ਥੋੜ੍ਹਾ ਜ਼ਿਆਦਾ ਡੀਪਲੀ ਚੱਲ ਜਾਂਦੇ, ਜਿਵੇਂ ਕਹਿੰਦੇ ਨੇ ਗੁਰੂ ਨਾਲ ਜ਼ਿਆਦਾ ਜੁੜੇ ਕਰਕੇ ਅਸੀਂ ਕਿਤੇ ਨਾ ਕਿਤੇ ਕਰਕੇ ਘੱਟ ਹੋਵਾਂਗੇ।
ਜੀ। ਬਿਲਕੁਲ।
ਮੈਨੂੰ ਕਹਿੰਦੇ ਨਾ ਦੱਸਿਆ ਨਾ ਕਰ ਇਹ ਚੀਜ਼ਾਂ, ਕਹਿੰਦੇ ਖੋਹ ਜਾਂਦੀਆਂ ਆਪਦੇ ਤੋਂ। ਮੈਂ ਕਿਹਾ ਨਹੀਂ, ਜੇ ਪਰਮਾਤਮਾ ਨੇ ਦੇਣੀ ਤਾਂ ਚੀਜ਼ ਦੇਣੀ ਹੈ।
ਹਾਂ, ਦੇਣੀ ਆ, ਸਹੀ ਗੱਲ ਆ।
ਇਹ ਚੀਜ਼ ਦੀ ਖੁਸ਼ੀ ਬੜੀ ਹੁੰਦੀ ਜਦੋਂ ਮੰਨ ਲਓ ਜਿਹੜੀ ਤੁਸੀਂ ਸੋਚਦੇ ਆ ਨਾ, ਜਦੋਂ ਤੁਹਾਨੂੰ ਮਿਲ ਜਾਂਦੀ ਹੈ।
ਹੂੰ, ਮਹਾਰਾਜ ਕਈ ਵਾਰ ਬਹੁਤ ਨੇੜੇ ਹੋ ਕੇ ਆਪਣੀ ਸੁਣਦਾ ਬਾਈ, ਹਨਾ।
ਨੇੜੇ ਹੁੰਦਾ ਸੁਣਦਾ। ਹਾਂਜੀ ਹਾਂਜੀ
ਜਿਵੇਂ ਕਹਿੰਦੇ ਹੁੰਦੇ ਆ ਵੀ 24 ਘੰਟਿਆਂ ਚੋਂ ਕਦੇ ਨਾ ਕਦੇ ਬੰਦੇ ਦੇ ਮੂੰਹ ਤੇ ਸਰਸਵਤੀ ਹੁੰਦੀ ਹੈ, ਇਸ ਕਰਕੇ ਚੰਗਾ ਬੋਲੋ, ਚੰਗਾ ਸੋਚੋ, ਵੀ ਕੋਈ ਪਤਾ ਨਹੀਂ ਪਰਮਾਤਮਾ ਕਿਹੜੇ ਵੇਲੇ ਤੁਹਾਡੀ ਮਤਲਬ ਖੁਆਇਸ਼ ਪੂਰੀ ਕਰ ਦੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ।
ਤੇ ਬਾਈ ਤੁਹਾਡਾ ਬੇਟਾ, ਇਹਨੂੰ ਵੀ ਛੋਟੇ ਜਿਹੇ ਨੂੰ ਬੜਾ ਸ਼ੌਂਕ ਆ, ਜਿਵੇਂ ਅਸੀਂ ਸ਼ਾਰਟ ਸ਼ੂਟ ਲੈ ਰਹੇ ਸੀ, ਨਾਲੇ ਭੱਜਿਆ ਫਿਰੀ ਗਿਆ ਸਾਡੇ।
ਹਾਂ, ਇਹ ਥੋੜ੍ਹਾ ਜਿਹਾ ਮੈਨੂੰ, ਮੈਂ ਕਿਤੇ ਨਾ ਕਿਤੇ ਸੋਚਦਾ ਮੈਨੂੰ ਥੋੜ੍ਹਾ ਇਹਦੇ ਨਾਲੋਂ ਘੱਟ ਹੋਊਗਾ, ਮੇਰੇ ਨਾਲ ਜ਼ਿਆਦਾ ਇਹਨੂੰ ਹੈ, ਕਿਉਂਕਿ ਨਾ ਮੈਂ ਕਦੇ ਨਾ ਕਦੇ ਐਕਚੁਅਲ ਦੇ ਵਿੱਚ ਸਾਡੀ ਜਿਹੜੀ ਜੋਬ, ਜਿਹੜਾ ਅਸੀਂ ਕੰਮ ਕਰਦੇ ਹਾਂ, ਉਹ ਮੰਨ ਲਓ ਸਟ੍ਰੈਸ ਵਾਲਾ ਹੀ ਆ।
ਨਹੀਂ। ਹਾਂਜੀ।
ਡੇਲੀ ਫੋਨ ਸੁਣੀ ਜਾਣੇ, ਗੱਲ ਕਰੀ ਜਾਣੀ, ਕਿਤੇ ਨਾ ਕਿਤੇ ਸਾਡੇ ਦਿਮਾਗ ਇਰੀਟੇਟ ਹੋ ਜਾਂਦਾ ਮਨ ਵੀ ਆਉਂਦਿਆਂ ਨੂੰ ਦੇਖੀਏ ਜਾਂ ਜਾਨਵਰ ਕਿਤੇ ਹਰਕਤ ਗਲਤ ਕਰਦਾ, ਜਿਵੇਂ ਕਹਦੇ ਘੋੜਾ ਹਰਕਤ ਗਲਤ ਕਰਦਾ ਜਾਂ ਕੋਈ ਵੀ ਪਸ਼ੂ ਰੱਖਿਆ, ਆਪਾਂ ਕਿਤੇ ਨਾ ਕਿਤੇ ਝਿੜਕਦੇ ਹਾਂ।
ਹੂੰ। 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 ਹੂੰ।
ਇਹ ਮੈਨੂੰ ਲੜ ਪੈਂਦਾ, ਕਹਿੰਦਾ ਵੀ ਨਾ ਜਾਨਵਰ ਨੂੰ ਝੜਕਣਾ ਨਹੀਂ, ਨਾ ਮਾਰਨਾ ਨਹੀਂ ਗਾ, ਬਾਬਾ ਜੀ ਕਹਿੰਦੇ ਆ।
ਅੱਛਾ, ਝਿੜਕਣਾ ਨਹੀਂ। ਇਹਦਾ ਬਾਈ ਜਿਵੇਂ ਹੁਣ ਦੇਖ ਬਚਪਨ ਆ, ਹਨਾ, ਇਹਨੂੰ ਹੁਣ ਇੰਨਾ ਕੁ ਇਹ ਮਤਲਬ ਇੰਨਾ ਕੁ ਖੁੱਭ ਜੂ ਜਾਨਵਰਾਂ 'ਚ, ਉਹ ਆਪਾਂ ਨੂੰ ਨਹੀਂ ਉਹ ਚੀਜ਼ ਆਪਾਂ ਨੋਟ ਕਰਾਂਗੇ ਜਿਹੜੀ ਇਹ ਚੀਜ਼ ਜਾਨਵਰਾਂ ਦੀ ਨੋਟ ਕਰਨ ਲੱਗ, ਜਿੰਨਾ ਗਿਆਨ ਇਹਨੂੰ ਹੋ ਜਾਊਗਾ।
ਹਾਂਜੀ। ਹਾਂ, ਹਾਂਜੀ ਵੀਰ ਜੀ, ਮੈਂ ਵੇਲਾ 2-3 ਸਾਲ ਹੋ ਗਏ ਇਹਨਾਂ ਦੇ ਵਿੱਚ ਤੁਰੇ ਫਿਰਦੇ ਨੂੰ, ਮੈਂ ਹਾਲੇ ਵੀ ਡਰਦਾ ਇਹਨਾਂ ਕੋਲ ਕਈ ਵਾਰ ਨਾ, ਮੈਂ ਮੰਨ ਲਓ ਫੜਨ ਤੋਂ ਜਾਂ ਵੈਸੇ ਤੋਰਨ ਤੋਂ ਵੀ ਮੰਨ ਲਓ ਮੇਰੇ ਹਾਲੇ ਵੀ ਕਿਤੇ ਨਾ ਕਿਤੇ ਡਰ ਹੈਗਾ, ਝਿਜਕ ਹੈਗੀ ਹੈ।
ਹੂੰ। ਹੂੰ। ਠੀਕ ਹੈ ਬਾਈ। ਠੀਕ ਹੈ ਬਾਈ।
ਹਾਲਾਂਕਿ ਜਾਵੜੀ ਦਾ ਆਪਣੇ ਕਿਸੇ ਵੀ ਘੋੜੇ ਨੇ ਅੱਜ ਤੱਕ ਮੰਨ ਲਓ ਲੱਤ ਨਹੀਂ ਕੱਢੀ, ਕੁਛ ਨਹੀਂ, ਆਪਾਂ ਪਛਾੜੀ ਨਹੀਂ ਲਾਈ ਕਦੇ, ਉਵੇਂ ਚੱਲ ਜੀਏ ਵਿੱਚ।
ਹੂੰ। ਠੀਕ ਹੈ ਵੀਰੇ।
ਪਰ ਇਹਦੇ ਦਿਮਾਗ 'ਚ ਕਦੇ ਵੀ ਐਂ ਬੱਚਿਆਂ ਦੀ ਤਰ੍ਹਾਂ, ਮੈਂ ਨਾ ਇੱਕ ਦਿਨ ਰਸਤੇ 'ਚ ਤੁਰਿਆ ਵਾਂ, ਮੇਰਾ ਦੋਸਤ ਮਿਲਿਆ ਮੈਨੂੰ, ਵੀ ਜ਼ਿੰਦਗੀ 'ਚ ਮੁਸ਼ਕਲਾਂ ਔਕੜਾਂ ਤਾਂ ਬਹੁਤ ਆਈਆਂ, ਚਲੋ ਘਾਟੇ ਵਾਧੇ ਬੜੇ ਹੁੰਦੇ ਜ਼ਿੰਦਗੀ ਦੇ ਵਿੱਚ।
ਹੁੰਦੇ ਆ ਵੀਰੇ। ਹੂੰ।
ਤੇ ਮੈਂ ਰਸਤੇ 'ਚ ਆਉਂਦੇ ਨੂੰ ਮੈਂ ਕਿਹਾ ਯਾਰ ਆਪਾਂ ਵਛੇਰਾ ਲਿਆ ਨਵਾਂ ਇੱਕ, ਉਹਨੇ ਵਧਾਈਆਂ ਵੀ ਦਿੱਤੀਆਂ ਤੇ ਬੜੀ ਖੁਸ਼ੀ।
ਹੂੰ।
ਮੈਨੂੰ ਬੜਾ ਕਿਹਾ, ਕਹਿੰਦਾ ਯਾਰ ਮਿਹਨਤ ਤੇਰੀ ਕਰ ਲੇਗਾ, ਚੱਲ ਤੇਰੇ ਜਵਾਕ ਦੇ ਕੰਮ ਆਊ।
ਹੂੰ। ਹੂੰ।
ਮੈਂ ਕਿਤੇ ਨਾ ਕਿਤੇ ਆਪਾਂ ਇਹ ਸੋਚਦੇ ਹਾਂ ਆਪਦੇ ਜਵਾਕਾਂ ਲਈ ਕਰਦੇ ਹਾਂ, ਤੇ ਕਹਿੰਦਾ ਇਹ ਕੰਮ ਨਾ ਛੱਡੀ।
ਕੰਮ। ਹੂੰ। ਹੂੰ, ਸਹੀ ਗੱਲ ਹੈ ਵੀਰੇ।
ਮੈਂ ਫਿਰ ਮੈਨੂੰ ਇਹ ਚੀਜ਼ ਦੀ ਵਾਕਈ ਉਸ ਤੋਂ ਜ਼ਿਆਦਾ ਖੁਸ਼ੀ ਹੋਈ, ਯਾਰ ਨਹੀਂ ਯਾਰ ਠੀਕ ਹੈ ਯਾਰ, ਜੋ ਆਪਾਂ ਕਰ ਰਹੇ ਹਾਂ, ਹੋ ਸਕਦਾ ਆਪਾਂ ਨੂੰ ਨਾ ਉਹ ਚੀਜ਼ ਦੀ ਮੰਨ ਲਓ ਉਹ ਮਿਲੇ, ਮੰਨ ਲਓ ਉਹਦਾ ਜਿਵੇਂ ਕਹਿੰਦੇ ਬੋਨਸ ਆਪਾਂ ਨੂੰ ਨਾ ਮਿਲੇ, ਜਵਾਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਜਵਾਕਾਂ ਨੂੰ ਮਿਲ ਜੂ, ਚੱਲ ਰਹਿਣਗੇ।
ਹੂੰ। ਹਾਂ। ਹਾਂ,
ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਨਸ਼ੇ ਪੱਤੇ ਮੰਨ ਲਓ ਫਾਲਤੂ ਚੀਜ਼ਾਂ ਤੋਂ ਦੂਰ ਰਹਿ ਕੇ ਚਲੋ ਕਿਤੇ ਨਾ ਕਿਤੇ ਸੇਵਾ ਹੀ ਕਰਨਗੇ ਗੁਰੂ ਦੀ ਸਵਾਰੀ।
ਬਿਲਕੁਲ ਵੀਰੇ। ਸਹੀ ਗੱਲ ਹੈ ਵੀਰੇ। ਅਸਲੀ ਕਮਾਈ ਬੰਦੇ ਦੀ ਬਾਈ ਉਹਦੀ ਔਲਾਦ ਕਹਿ ਸਕਦਾ ਹਨਾ, ਵੀ ਬੱਚੇ ਹੁੰਦੇ ਆ ਘੋੜੇ ਵਾਲਿਆਂ ਦੇ ਬੱਚੇ ਖਾਸ ਕਰਕੇ, ਕਿਉਂਕਿ ਬਾਈ ਮੇਰੇ ਕੋਲ ਇੱਕ ਘੋੜੀ ਆ ਗਈ ਸੀ ਕੁਛ ਸਮਾਂ ਪਹਿਲਾਂ, ਜਿਵੇਂ ਚੀਕਲ ਘੋੜੀਆਂ ਨਹੀਂ ਹੁੰਦੇ, ਜਿਹਨੂੰ ਹੱਥ ਵੀ ਲਾਈਏ ਉਹ ਚੰਗਿਆੜ ਮਾਰਦੀ ਸੀ, ਲੱਤਾਂ ਮਾਰਦੀ ਸੀ, ਪਰ ਮੇਰੀ ਕੁੜੀ ਉਹਦੀ ਪੂੰਛ ਦੀ ਗੁੱਤ ਕਰ ਦਿੰਦੀ ਸੀ ਪਿੱਛੋਂ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਮੈਂ ਇੱਕ ਦਿਨ ਆ ਕੇ ਦੇਖਿਆ, ਮੈਂ ਇਹ ਕਿਹਨੇ ਕਰੀ ਆ? ਕਹਿੰਦੀ ਮੈਂ ਕਰੀ ਆ। ਉਹ ਕਿਸੇ ਨੂੰ ਹੋਰ ਨੂੰ ਲਵੇ ਨਹੀਂ ਲੱਗਣ ਦਿੰਦੀ ਸੀ।
ਤੇ ਤਾਂ ਕਰਕੇ ਵੀ ਇਹ ਬੱਚਿਆਂ ਨੂੰ ਬਈ ਆਪਣੇ ਨਾਲੋਂ ਵੱਧ ਕਿਤੇ ਨਾ ਕਿਤੇ ਲਗਾਅ ਹੁੰਦਾ ਆਪਣੇ ਘੋੜਿਆਂ ਨਾਲ ਬਈ।
ਆਹ ਲਗਾਅ ਵੀ ਹੁੰਦਾ। ਵੈਸੇ ਹੀ ਮੈਂ ਸੋਚਦਾ ਵੀ ਇਹ ਆਪਣੇ ਨੂੰ ਜ਼ਿਆਦਾ ਸਿਆਣੇ ਜਾਨਵਰ, ਜੇ ਆਪਾਂ ਘੋੜੇ ਕੇ ਘੋੜੇ ਨਹੀਂ ਕਹਿ ਸਕਦੇ, ਇਹ ਇਨਸਾਨ ਆ, ਕਿਉਂਕਿ ਦਸਵੇਂ ਪਿਤਾ ਜੀ ਨੇ ਉਹਨਾਂ ਨੂੰ ਭਾਈ ਜਾਨ ਕਿਹਾ ਸੀਗਾ।
ਹਾਂ। ਹੂੰ ਹੂੰ ਭਾਈ ਜਾਣ ਗਿਆ, ਇਹਦਾ ਦੇਵ ਰੂਪੀ ਜਾਮਨ।
ਵੀ ਮੰਨ ਲਓ ਦੇਵ ਰੂਪੀ ਹੈ, ਵੀ ਆਪਾਂ ਆਪਣੇ ਤੋਂ ਤਾਂ ਆਪਾਂ ਆਪਣੇ ਨਾਲ ਤਾਂ ਕਰਦੇ ਕਿਉਂਕਿ ਆਪਾਂ ਇਹਨਾਂ ਨਾਲ ਕਰਦੇ ਹਾਂ ਕਿਤੇ ਨਾ ਕਿਤੇ, ਵੀ ਇਹਨਾਂ ਨੂੰ ਮਾਰਦੇ ਹਾਂ, ਝਿੜਕਦੇ ਹਾਂ।
ਹੂੰ ਹੂੰ ਸਹੀ ਗੱਲ ਆ ਬਾਈ।
ਬੱਚੇ ਨੇ ਨਾ ਤਾਂ ਮਾਰਨਾ ਨਾ ਝਿੜਕਣਾ, ਇਹਨੇ ਤਾਂ ਆਪਦਾ ਸਮਝ ਕੇ ਜਾ ਵੜਨਾ।
ਹਾਂ, ਬਿਲਕੁਲ ਬਿਲਕੁਲ ਬਾਈ।
ਵੀ ਕਿਤੇ ਨਾ ਕਿਤੇ ਤਾਂ ਹੀ ਕਹਿੰਦੇ ਜੇ ਘੋੜੇ ਨੂੰ ਪਤਾ ਲੱਗ ਜਾਂਦਾ, ਜੇ ਬੰਦਾ ਡਰਨ ਵਾਲਾ ਤਾਂ ਡਰ ਜਾਂਦਾ, ਉਹ ਕੋਈ ਬੰਦੇ ਨੂੰ ਡਰਾ ਲੈਂਦਾ, ਉਹ ਕਿਤੇ ਨਾ ਕਿਤੇ ਬੱਚੇ ਨੂੰ ਦੇਖਦਾ ਵੀ ਯਾਰ ਇਹ ਤਾਂ ਉਹ ਮੰਨ ਲਓ ਬੱਚਾ ਡਰਦਾ ਨਹੀਂ ਕਿਉਂਕਿ ਉਹਦੇ ਦਿਮਾਗ 'ਚ ਇਹ ਚੀਜ਼ ਨਹੀਂ ਹੁੰਦੀ ਗੀ, ਤਾਂ ਕਰਕੇ ਥੋੜ੍ਹਾ ਜਿਹਾ ਬੱਚਿਆਂ ਨਾਲ ਜ਼ਿਆਦਾ ਕਰਦੇ ਆ।
ਹੂੰ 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 ਬਿਲਕੁਲ ਬਾਈ, ਸਹੀ ਗੱਲ ਆ ਬਾਈ। ਬਾਕੀ ਬਾਈ ਮੈਨੂੰ ਵੀ ਬੜੀ ਖੁਸ਼ੀ ਆ ਕਿਉਂਕਿ ਤੁਸੀਂ ਜੋਬ ਵੀ ਕਰਦੇ ਹੋ ਨਾਲ, ਨਹੀਂ ਬੜੇ ਬੰਦੇ ਮੈਨੂੰ ਕਈ ਵਾਰ ਫੋਨ ਆਉਂਦਾ ਬਾਈ ਯਾਰ ਕੀ ਕਰੀਏ, ਸ਼ੌਕ ਤਾਂ ਬਹੁਤ ਆ ਯਾਰ, ਟਾਈਮ ਨਹੀਂ ਹੈਗਾ। ਪਰ ਮੈਨੂੰ ਇਹ ਲੱਗਦਾ ਜਿਹੜੀ ਲਿਖਤ ਪੜਤ ਵਾਲੀ ਜੋਬ ਹੁੰਦੀ ਆ ਨਾ, ਉਹ ਸਭ ਤੋਂ ਔਖੀ ਆ ਬਾਈ ਅਜੇ, ਕਿਉਂਕਿ ਮੈਂ ਹੁਣ ਵੀਡੀਓ ਬਣਾਉਣਾ, ਆਪਾਂ ਗੱਲਾਂ ਬਾਤਾਂ ਕਰੀਏ, ਮੈਨੂੰ ਔਖੀਆਂ ਨਹੀਂ ਲੱਗਦੀਆਂ, ਵੀਡੀਓਗ੍ਰਾਫੀ ਕਰਨੀ ਨਹੀਂ, ਪਰ ਜਦੋਂ ਐਡੀਟਿੰਗ ਦੇ 6-6 7-7 ਘੰਟੇ ਬੈਠਦੇ ਆ ਨਾ ਸਕਰੀਨ ਅੱਗੇ, ਉਦੋਂ ਬੰਦਾ ਬਹੁਤ ਇਰੀਟੇਟ ਹੁੰਦਾ।
ਹਾਂਜੀ। ਹਾਂਜੀ ਭਾਜੀ, ਇਹਦੇ 'ਚ ਇਹੀ ਆ, ਆਪਾਂ ਕਿਤੇ ਨਾ ਆਪਾਂ ਨੋਟ ਕਰ ਲਏ, ਆਪਾਂ ਆਪਣਾ ਡੇਲੀ ਦਾ ਆਪਦਾ ਨਹੀਂ ਰੂਟੀਨ ਨੋਟ ਕਰ ਸਕਦੇ, ਆਪਾਂ ਕੀ ਕੀਤਾ ਕੀ ਨਹੀਂ ਕੀਤਾ।
ਹੂੰ ਹੂੰ ਹੂੰ
ਆਪਾਂ ਉੱਥੇ ਕਿਸੇ ਦਾ ਨੋਟ ਕਰੀ ਜਾਣਾ ਵੇਖ ਲਓ ਸਾਰਾ ਦਿਨ, ਮੰਨ ਲਓ ਕਿਸੇ ਬਾਰੇ ਸੋਚੀ ਜਾਣਾ ਵੀ ਕਸਟਮਰ ਦਾ, ਹਾਲਾਂਕਿ ਮੰਨ ਲਓ ਕਿੰਨਾ ਮਰਜ਼ੀ ਕਿਸੇ ਨਾਲ ਕਰੀ ਜਾਓ, ਕਿਤੇ ਨਾ ਕਿਤੇ ਤੁਹਾਡਾ ਉਹਨਾਂ ਨਾਲ ਡਿਸਪਿਊਟ ਵੀ ਪੈਣਾ, ਤੁਹਾਡੀ ਉਹ ਵੀ ਰਹਿਣੀ ਹੈ, ਮੰਨ ਲਓ ਕੰਪਲੇਂਟਸ ਵੀ ਆਉਣੀ, ਕਹਿਣਾ ਵੀ ਤੂੰ ਸਾਡਾ ਆਹ ਨਹੀਂ ਕੀਤਾ, ਜਿੰਨਾ ਮਰਜ਼ੀ ਕਰ ਲਓ ਵੀ ਇਹ ਮੰਨ ਲਓ ਅੱਕ ਜਾਂਦਾ ਬੰਦਾ।
ਹੂੰ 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 ਹਾਂ ਹਾਂ ਹਾਂ, ਕਈ ਵਾਰ ਉਹ ਕਹਿੰਦੇ ਨੇ ਬੈਂਕ ਵਾਲੇ ਰੂਡ ਬਹੁਤ ਬੋਲਦੇ ਆ, ਉਹ ਫਿਰ ਸਾਰਾ ਦਿਨ ਅੱਕ ਜਾਂਦੇ ਨਾ ਸਕਰੀਨ ਤੇ ਬਹਿ ਕੇ।
ਹਾਂਜੀ, ਇਹ ਚੀਜ਼ਾਂ ਮੰਨ ਲਓ ਕਿਤੇ ਨਾ ਕਿਤੇ ਆਪਣੇ ਦਿਮਾਗ 'ਚ ਚੱਲ ਜਾਂਦੀਆਂ ਵਾ।
ਨਹੀਂ ਠੀਕ ਆ ਬਾਈ, ਤੇ ਇੰਨੇ ਬਿਜੀ ਸ਼ਡਿਊਲ ਦੇ ਬਾਵਜੂਦ ਵੀ ਆਪਦਾ ਸ਼ੌਂਕ ਪੂਰਾ ਕਰ ਰਹੇ ਹੋ ਜੀ।
ਵੀਰ ਜੀ ਸ਼ਾਇਦ ਮੈਂ ਵੀ ਕਿਤੇ ਨਾ ਕਿਤੇ ਇਹ ਸੋਚਦਾ, ਮੰਨ ਲਓ ਮੈਂ ਦੇਣ ਨਹੀਂ ਦੇ ਸਕਦਾ, ਮੈਂ ਬੈਂਕ ਟਾਈਪ ਦਾ ਬਹੁਤ ਤੁਹਾਨੂੰ ਮਿਲਿਆ, ਪਰ ਜੋ ਚੀਜ਼ ਮੈਨੂੰ ਸਕੂਨ ਘੋੜਿਆਂ ਨੂੰ ਮਿਲ ਕੇ ਜਾਂ ਘੋੜੇ ਰੱਖ ਕੇ ਜਾਂ ਮੇਰੇ ਘਰੇ ਆਉਣ ਨਾ ਹੋਵੇ, ਮੈਨੂੰ ਲੱਗਦਾ ਮੈਂ ਉਹ ਪਾਕ ਪਵਿੱਤਰ ਰੂਹਾਂ ਨੂੰ ਬਹੁਤਿਆਂ ਨੂੰ ਮਿਲਿਆ, ਜਿਹੜੀਆਂ ਕਿ ਇਹਨਾਂ ਮੈਂ ਸੱਜਣ ਬੇਲੀ ਰਸਤੇ ਜਾਂਦੇ ਆਪਣੇ ਵਛੇਰਾ ਦੇਖਿਆ ਕਿਤੇ ਗੁਰਦਾਸਪੁਰ ਤੋਂ ਆਏ, ਉਹ ਆ ਬਾਬੇ ਸੰਜਮ ਬਾਦਲ ਤੋਂ ਸ਼ਾਇਦ ਘੋੜੀ ਮਿਲਵਾਉਣ ਲਈ ਲੈ ਕੇ ਆਏ ਸੀ, ਘੋੜੀ ਛੱਡ ਕੇ ਆਏ ਘਰੇ, ਸਪੈਸ਼ਲ ਕਹਿ ਕੇ ਵੀ ਮੈਂ ਕਿਹਾ ਉਸ ਦਿਨ ਅਲੀ ਰਾਜ ਨੇ ਆਉਣਾ ਸੀ ਘਰ, ਘਰਦਿਆਂ ਨੂੰ ਕਹਿ ਕੇ ਸ਼ਾਮ ਦੇ ਟਾਈਮ ਰੁਕ ਕੇ ਜਾਵਾਂਗੇ, ਅਤੇ ਉਹ ਸ਼ਾਮ ਦੇ ਟਾਈਮ 9:30 ਰੁਕੇ ਮੇਰੇ ਕੋਲੇ, ਰੁਕੇ ਅਤੇ ਇੱਥੇ ਚਲੋ ਉਹਨਾਂ ਦਾ ਦਾਣਾ ਪਾਣੀ ਲਿਖਿਆ ਸੀ, ਪ੍ਰਸ਼ਾਦਾ ਪਾਣੀ ਛਕਿਆ, ਅਤੇ ਮੇਰੀ ਵਾਈਫ ਅਤੇ ਆਪਸ ਵਿੱਚ ਗੱਲਾਂ ਕਰੀ ਜਾਈਏ, ਆਪਾਂ ਮੈਨੂੰ ਪਤਾ ਨਾ ਕਿਸੇ ਰਿਸ਼ਤੇਦਾਰੀ 'ਚ ਵੀ ਜਾਈਏ, ਹੋ ਸਕਦਾ ਕਿਤੇ ਨਾ ਕਿਤੇ ਓਪਰਾਪਨ ਕਰਦੇ ਹਾਂ, ਅਤੇ ਮੈਨੂੰ ਲੱਗਦਾ ਇਹ ਘੋੜਿਆਂ ਵਾਲੇ ਇੰਨੇ ਕੁ ਜ਼ਿਆਦਾ ਮਿਲਾਪੜੇ ਹੁੰਦੇ ਵੀ ਇਹਨਾਂ ਨੂੰ ਐਂ ਲੱਗਦਾ ਸਾਡਾ ਆਪਦਾ ਘਰ ਹੀ ਹੈ।
ਜੀ। ਹੂੰ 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 ਅੱਛਾ ਵੀਰੇ, ਠੀਕ ਹੈ ਵੀਰੇ। ਅੱਛਾ ਜੀ। ਅੱਛਾ ਜੀ। ਠੀਕ ਹੈ ਵੀਰੇ। ਹੂੰ ਹੂੰ ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਵੀਰੇ।
ਮੈਂ ਵੀ ਐਂ ਰੁਕਣਾ ਅਣਜਾਣ ਜਗ੍ਹਾ 'ਤੇ, ਉਸ ਤੋਂ ਬਾਅਦ ਇਹ ਚੀਜ਼ਾਂ ਮੰਨ ਲਓ ਮੈਂ ਕਿਹਾ ਯਾਰ ਮੇਰੀ ਕਿਤੇ ਨਾ ਕਿਤੇ ਉਹ ਚੀਜ਼ ਮੰਨ ਲਓ ਆਪ ਤੁਹਾਨੂੰ ਕੌਨਫੀਡੈਂਸ ਲੈਵਲ ਵੀ ਤੁਹਾਡਾ ਵਧਾਉਂਦੀ ਹੈ, ਕਿਤੇ ਨਾ ਕਿਤੇ ਤੁਹਾਨੂੰ ਇਹ ਕਰ ਬਿਲਡ ਅਪ ਕਰਦੀ।
ਹੂੰ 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 ਬਿਲਕੁਲ ਬਾਈ।
ਬਾਕੀ ਮੈਂ ਕਹਿੰਦਾ ਵੀ ਜਿਹੜੇ ਘੋੜੇ ਸਾਂਭਣ ਦੇ ਵਿੱਚ ਜਾਂ ਇਹਨੇ ਦੇਖ ਰੇਖ ਦੇ ਵਿੱਚ ਮੇਰੀ ਵਾਈਫ ਦਾ, ਮੇਰੇ ਪਰਿਵਾਰ ਦਾ ਕਾਫੀ ਯੋਗਦਾਨ ਹੈ, ਕਿਉਂਕਿ ਮੈਂ ਤਾਂ ਉਹਨਾਂ ਟਾਈਮ ਨਹੀਂ ਦੇ ਸਕਦਾ ਜਿੰਨਾ ਉਹ ਦਿੰਦੇ ਨੇ।
ਹੂੰ ਨਹੀਂ ਬਹੁਤ ਚੰਗੀ ਗੱਲ ਆ। ਮੈਂ ਦੇਖਿਆ ਭੈਣ ਨੂੰ ਪਹਿਲਾਂ ਵੀ ਜਦ ਤੁਸੀਂ ਘੋੜਾ ਸਾਫ਼ ਕਰੇ ਉਹਨੇ ਰੱਸਾ ਫੜਿਆ ਹੋਇਆ ਸੀ। ਚੰਗੀ ਗੱਲ ਆ ਬਾਈ, ਜਿਸ ਬੰਦੇ ਦਾ ਪਰਿਵਾਰ ਸਾਥ ਦਿੰਦਾ ਨਾ, ਉਹ ਹਰ ਇੱਕ ਕਿੱਤੇ 'ਚ ਕਾਮਯਾਬ ਹੋ ਜਾਂਦਾ ਬਾਈ।
ਹਾਂਜੀ ਹਾਂਜੀ ਹਾਂਜੀ
ਜ਼ਰੂਰ ਹੈ ਜਿਵੇਂ ਤੁਸੀਂ ਕਦੇ ਲੇਟ ਹੋ ਗਏ ਜਾਂ ਹੋਰ, ਇਹ ਨਹੀਂ ਹੈਗਾ ਵੀ ਤੁਹਾਡੇ ਘੋੜੇ ਭੁੱਖੇ ਖੜੇ ਆ ਜਾਂ ਕਿਵੇਂ ਵੀ ਹੈ ਨਾ, ਉਹਨਾਂ ਨੂੰ ਟਾਈਮ ਨਾਲ ਦਾਣਾ ਪੈ ਜੇ ਤੇ ਬੰਦਾ ਆਵੇ ਜਦ ਰੂਹ ਖਿੜ ਜਾਂਦੀ ਵੀ ਹਾਂ ਮੇਰਾ ਜਾਨਵਰ ਨੂੰ ਭਾਈ ਦਾਣਾ ਪੈ ਗਿਆ, ਐਨ ਸਹੀ ਖੜਾ ਮੇਰਾ ਜਾਨਵਰ।
ਹਾਂਜੀ ਹਾਂਜੀ ਹਾਂਜੀ, ਫਿਕਰ ਮੁੱਕ ਜਾਂਦਾ ਬਾਈ।
ਸਹੀ ਗੱਲ, ਬਿਲਕੁਲ। ਲਓ ਵੀ ਭਰਾਵੋ, ਇੱਕ ਮਾਰਵਾੜੀ ਬਸ਼ੇਰਾ ਤੇ ਦੂਜਾ ਨੁਕਰਾ, ਦੋਵੇਂ ਓਪਨ ਫੋਰ ਸਟੱਡ ਨੇ, ਚੰਗੇ ਕੱਦ ਕਾਠ ਦੇ ਨੇ ਤੇ ਚੰਗੀ ਬਲੱਡ ਲਾਈਨ ਦੇ ਨੇ।
ਜਿਸ ਕਿਸੇ ਭਰਾ ਨੂੰ ਬਰੀਡਿੰਗ ਸਰਵਿਸ ਲੈਣੀ ਹੋਈ ਇਹਨਾਂ ਦੋਵੇਂ ਵਛੇਰਿਆਂ ਤੋਂ, ਤਾਂ ਬਾਈ ਜਸਵੰਤ ਦਾ ਨੰਬਰ ਵੀਡੀਓ 'ਚ ਮੈਂ ਦੇਤਾ, ਕੰਟੈਕਟ ਕਰ ਲਿਓ। ਲੈ ਵੀ ਮਿੱਤਰੋ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਸ਼ੇਅਰ ਮੇਰਾ ਭਰਾ ਜਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਤੁਹਾਡਾ ਵੀ ਬਹੁਤ ਬਹੁਤ।